ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਗੁਰਮੇਲ ਸਿੰਘ ਜੀ, ਤੁਸੀਂ ਸਵੇਰ ਸਵੇਰ ਸੈਰ ਕਰ ਰਹੇ ਹੋ ਤੇ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ ਤੇ ਧੁੰਦ ਦੇ ਕਾਰਨ ਜਿਹੜਾ ਹੈਗਾ ਕੋਰਾ ਡਿੱਗਿਆ ਹੋਇਆ, ਠੰਡ ਲੱਗ ਰਹੀ ਹੈ ਤੇ ਲੋਕ ਟਰਾਲੀਆਂ ਦੇ ਉੱਤੇ ਵੀ ਜਾ ਰਹੇ ਆ, ਅਸੀਂ ਦੇਖਦੇ ਹਾਂ ਆਮ, ਤੇ ਕੀ ਸਲਾਹ ਦੇਣਾ ਚਾਹੋਗੇ ਤੁਸੀਂ ਇਹ, ਕਿਉਂਕਿ ਸ਼ਹੀਦੀ ਦਿਹਾੜੇ ਵੀ ਚੱਲਦੇ ਪਏ ਆ?
ਹਾਂਜੀ। ਹਾਂਜੀ। ਹਾਂਜੀ, ਇਹਨਾਂ ਦਿਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਆ, ਸੰਗਤ ਜਾ ਰਹੀ ਆ ਸ਼ਹੀਦੀ ਦਿਹਾੜਿਆਂ ਤੇ ਅਨੰਦਪੁਰ ਸਾਹਿਬ ਨੂੰ, ਉਧਰ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਆ। ਅੱਛਾ, ਮੈਂ ਇਹੀ ਕਹਿਣਾ ਚਾਹੂੰਗਾ ਕਿ ਟਰਾਲੀਆਂ ਤੇ ਪ੍ਰੋਪਰ ਵਿੱਚ ਬੈਠ ਕੇ ਜਾਓ, ਬਾਹਰ ਟਰਾਲੀਆਂ ਤੋਂ ਨਾ ਨਿਕਲੋ, ਠੰਡ ਬਹੁਤ ਜ਼ਿਆਦਾ ਆ, ਟਰਾਲੀਆਂ ਦੇ ਉੱਤੇ ਕਵਰ ਕਰੋ, ਪ੍ਰੋਪਰ ਲਾਈਟਾਂ ਲਾਓ, ਆਰਾਮ ਨਾਲ ਜਾਓ, ਜਲਦਬਾਜ਼ੀ ਨਾ ਕਰੋ। ਠੀਕ ਹੈ ਜੀ। ਮੈਂ ਤਾਂ ਇਹੀ ਕਹੂੰਗਾ ਵੀ ਬੜਾ ਧਿਆਨ ਰੱਖਿਆ ਜਾਵੇ, ਆਪਦਾ ਵੀ ਧਿਆਨ ਰੱਖੋ, ਜਿਹੜਾ ਮੂਹਰੇ ਤੁਹਾਡੇ ਆ ਰਿਹਾ, ਪਿੱਛੇ ਆ ਰਿਹਾ, ਉਹਦਾ ਵੀ ਧਿਆਨ ਰੱਖੋ। ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਆ ਕਿ ਜਿੱਥੇ ਲਾਈਟਾਂ ਨਹੀਂ ਹੈਗੀਆਂ ਮੋੜਾਂ ਤੇ, ਉੱਥੇ ਸਾਈਨ ਬੋਰਡ ਲਾਏ ਜਾਣ, ਟਰੈਕਟਰਾਂ, ਟਰਾਲੀਆਂ, ਜੀਪਾਂ, ਕਾਰਾਂ ਦੇ ਮਗਰ ਜਿਹੜੇ ਹੈਗੇ ਰਿਫਲੈਕਟਰ ਲਾਏ ਜਾਣ ਤਾਂ ਕਿ ਵੱਧ ਤੋਂ ਵੱਧ ਪਤਾ ਲੱਗੇ, ਇਹ ਚੀਜ਼ ਦਾ ਜਿਹੜਾ ਨੁਕਸਾਨ ਨਾ ਹੋਵੇ। ਧੁੰਦ ਦੇ ਨਾਲ ਜਿਹੜਾ ਨੁਕਸਾਨ ਹੁੰਦਾ, ਕੀਮਤੀ ਜਾਨਾਂ ਚਲੀਆਂ ਜਾਂਦੀਆਂ ਹਨ, ਇਹ ਚੀਜ਼ਾਂ ਤੋਂ ਬਚਿਆ ਜਾ ਸਕੇ।
ਜੀ।
ਇੱਕ ਜੀ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਸ਼ਹਿਰਾਂ ਦੇ ਵਿੱਚ ਜਿੰਨੀਆਂ ਵੀ ਸੁਸਾਇਟੀਆਂ, ਜੇ ਕੋਈ ਰਾਹ ਦੇ ਵਿੱਚ ਐਕਸੀਡੈਂਟ ਚਾਹੇ ਕੋਈ ਹੋਰ ਹਾਦਸਾ ਹੋਇਆ ਹੁੰਦਾ, ਉਹਨੂੰ ਉਸ ਸੁਸਾਇਟੀਆਂ ਨੂੰ ਸੂਚਿਤ ਕਰੋ ਤੇ ਕੀਮਤੀ ਜਾਨਾਂ ਵੱਧ ਤੋਂ ਵੱਧ ਬਚਾਈਆਂ ਜਾਣ। ਤੇ ਇੱਕ ਲੁੱਟਾਂ ਖੋਹਾਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਹੋ ਜਾਂਦੀਆਂ ਜੀ, ਧੁੰਦ ਧੰਦ ਕਰਕੇ, ਹਨਾ ਜੀ, ਇਹਨਾਂ ਚੀਜ਼ਾਂ ਤੋਂ ਵੀ ਬਚਿਆ ਜਾਵੇ ਜੀ ਵੱਧ ਤੋਂ ਵੱਧ। ਤੇ ਜੇ ਕਿਤੇ ਤੁਹਾਨੂੰ ਪ੍ਰੋਬਲਮ ਆਉਂਦੀ ਆ, ਚਾਹੇ ਤਕਲੀਫ ਆਉਂਦੀ ਆ ਕਿਸੇ ਨੂੰ, ਉਹ ਸੰਬੰਧਿਤ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਦੱਸਿਆ ਜਾਵੇ, ਉਹਦੇ ਤੇ ਵੀ ਗੌਰ ਕੀਤੀ ਜਾਵੇ।
ਨਾ ਆਪਣਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ ਜੀ, ਕਿੱਤੇ ਵਜੋਂ ਕੀ ਕੰਮ ਕਰਦੇ ਹੋ?
ਮੈਂ ਆਟੋ ਚਲਾਉਣਾ ਜੀ, ਆਜ਼ਾਦ ਟੈਕਸੀ ਸਾਡਾ ਆਟੋ ਯੂਨੀਅਨ ਆ ਇੱਥੇ।
ਹਾਂਜੀ, ਤੇ ਜਿਹੜੀ ਧੁੰਦ ਤੇ ਕੋਰਾ ਪੈ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ ਤੁਹਾਨੂੰ ਕਸਟਮਰਾਂ ਦੀ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹਦੇ ਬਾਰੇ ਪਰੇਸ਼ਾਨੀ ਬਹੁਤ ਆ ਜੀ। ਵੈਸੇ ਵਧੀਆ ਗੱਲ ਵੀ ਆ, ਲੋਕ ਘੱਟ ਨਿਕਲਦੇ ਆ। ਵੈਸੇ ਸਾਡਾ ਤਾਂ ਚਲੋ ਨੁਕਸਾਨ ਅਸੀਂ ਮੰਨਦੇ ਆ, ਪਰ ਲੋਕਾਂ ਵਾਸਤੇ ਵਧੀਆ ਗੱਲ ਆ ਵੀ ਧੁੰਦ ਦੇ ਵਿੱਚ ਨਹੀਂ ਨਿਕਲਣਾ ਚਾਹੀਦਾ।
ਤੇ ਸਰਕਾਰ ਆ ਜਿਹੜੀ ਜਾਂ ਪ੍ਰਸ਼ਾਸਨ ਆ, ਉਹਨਾਂ ਨੂੰ ਬੇਨਤੀ ਇਹ ਵੀ ਆਹ ਜਿਹੜੇ 10-20 ਦਿਨ ਸ਼ਹੀਦੀ ਦਿਹਾੜਿਆਂ ਦੇ ਚੱਲਦੇ ਆ, ਉਹਨਾਂ ਨੂੰ ਟਰੱਕਾਂ ਵਾਲਿਆਂ ਨੂੰ ਜਾਂ ਜਿਹੜੇ ਅਣਗਹਿਲੀ ਕਰਦੇ ਮੋਟਰਸਾਈਕਲ ਵਾਲੇ, ਉਹਨਾਂ ਤੇ ਵੀ ਥੋੜ੍ਹੀ ਨਕੇਲ ਪਾਈ ਜਾਵੇ ਤੇ ਰਿਫਲੈਕਟਰ ਵਗੈਰਾ ਜਿਹੜੇ ਹੈਗੇ ਆ, ਐਰੋ ਵਗੈਰਾ ਲਾਏ ਜਾਣ ਸਹੀ ਸਹੀ ਤਰੀਕੇ ਨਾਲ। ਸਾਈਨ ਬੋਰਡ ਨਹੀਂ ਦੀਂਹਦੇ, ਕਈਆਂ ਥਾਵਾਂ ਤੇ ਚਿੱਟੀ ਪੱਟੀ ਨਹੀਂ ਹੈਗੀ। ਬਜ਼ੁਰਗਾਂ ਨੂੰ ਦੇ ਜਿਹੜੇ ਹੈਗੇ ਆ ਬੱਚੇ, ਉਹਨਾਂ ਨੂੰ ਮੇਰੀ ਬੇਨਤੀ ਆ ਖਾਸ ਕਰਕੇ ਵੀ ਬਜ਼ੁਰਗਾਂ ਨੂੰ ਜਾਂ ਕਿਸੇ ਨੇ ਦੁੱਧ ਲੈਣ ਭੇਜਤਾ ਜਾਂ ਕਿਸੇ ਨੇ ਕੋਈ ਹੋਰ ਕੋਈ ਨਿੱਜੀ ਬੱਚੇ ਛੱਡਣ ਭੇਜਤਾ, ਉਹਨਾਂ ਤੋਂ ਥੋੜ੍ਹਾ ਜਿਹਾ ਆਪਾਂ ਗੁਰੇਜ਼ ਕਰੀਏ, ਕਿਉਂਕਿ ਟ੍ਰੈਫਿਕ ਬਹੁਤ ਕਈ ਵਾਰੀ ਤੇਜ਼ ਆਉਂਦਾ, ਹਾਦਸੇ ਹੋਈ ਜਾਂਦੇ ਆ। ਤੇ ਆਪਾਂ ਜੋ ਵੀ ਕੰਮ ਆ ਉਹ ਮਤਲਬ ਜ਼ਰੂਰਤ ਮੁਤਾਬਕ ਹੀ ਕਰੀਏ, ਨਹੀਂ ਤਾਂ ਆਪਾਂ ਗੁਰੇਜ਼ ਕਰੀਏ ਜੀ। ਤੇ ਸਾਰੇ ਪ੍ਰਸ਼ਾਸਨ ਨੂੰ ਦੁਬਾਰਾ ਫੇਰ ਬੇਨਤੀ ਆ ਵੀ ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ, ਚਿੱਟੀਆਂ ਪੱਟੀਆਂ ਹੈ ਨਹੀਂ ਗੀਆਂ, ਬਹੁਤ ਥਾਵਾਂ ਤੇ ਸਾਨੂੰ ਦਿੱਕਤ ਆਉਂਦੀ ਆ ਤੇ ਕਈਆਂ ਥਾਵਾਂ ਤੇ ਸਟਰੀਟ ਲਾਈਟਾਂ ਹੈ ਨਹੀਂ ਗੀਆਂ, ਜਗਦੀਆਂ ਨਹੀਂ ਗੀਆਂ। ਉਹ ਲਾਈਟਾਂ ਦਾ ਜ਼ਰੂਰ ਬੇਨਤੀ ਸਾਡੀ ਇਹ ਪ੍ਰਵਾਨ ਕੀਤੀ ਜਾਵੇ ਲੋਕਾਂ ਦੀ ਵੀ ਉਹ ਲਾਈਟਾਂ ਚਲਾਈਆਂ ਜਾਣ, ਸਾਰੇ ਨਿਸ਼ਾਨ ਐਰੋ ਵਗੈਰਾ ਲੱਗੇ ਜਾਣ। ਤੇ ਕਈਆਂ ਥਾਵਾਂ ਤੇ ਖੱਡੇ ਬਹੁਤ ਆ ਜੀ ਸੜਕਾਂ ਦੇ ਵਿੱਚ। ਕਈ ਵਾਰੀ ਅਸੀਂ ਆਟੋ ਚਲਾਉਂਦੇ ਆ, ਮੂਹਰੇ ਧੁੰਦ ਦਾ ਧਿਆਨ ਮੂਹਰੇ ਆ, ਖੱਡਾ ਇੱਕਦਮ ਖੱਡੇ 'ਚ ਜਾ ਟਿਕਦਾ ਵਾ, ਪਿੱਛੋਂ ਕੋਈ ਚੀਜ਼ ਆਉਂਦੀ ਆ ਤਾਂ ਕਈ ਵਾਰੀ ਉਹਦੇ 'ਚ ਟਕਰਾਉਣ ਦਾ ਵੀ ਖਤਰਾ ਰਹਿੰਦਾ। ਤੇ ਸ਼ਹਿਰ ਦੇ ਨੇੜੇ ਨੇੜੇ ਖਾਸ ਕਰਕੇ ਖੱਡਿਆਂ ਦਾ ਪ੍ਰਬੰਧ ਭਰੇ ਜਾਣ ਜੀ, ਇਹ ਬੇਨਤੀ ਹੈ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਲਾਈਟਾਂ ਬਾਰੇ ਸਾਡੀ ਬੇਨਤੀ ਹੈ ਜੀ, ਜਿਹੜੇ ਵੱਡੇ ਟਰੱਕਾਂ ਤੇ ਜਾਂ ਹਾਈ ਬੀਮ ਚੱਲਦੇ ਆ, ਉਹ ਲਾਈਟਾਂ ਨੂੰ ਆਪਾਂ ਡਾਊਨ ਬੀਮ ਕਰਕੇ ਚਲਾਓ, ਕਿਉਂਕਿ ਮੂਹਰਲੇ ਬੰਦੇ ਨੂੰ ਤਾਂ ਜਿਵੇਂ ਅਸੀਂ ਆਟੋ ਚਲਾਉਂਦੇ ਹਾਂ, ਛੋਟੇ ਵਹੀਕਲ ਆ ਜਾਂ ਮੋਟਰਸਾਈਕਲ ਆ ਜਾਂ ਪੈਦਲ ਵਾਲੇ ਆ, ਉਹਨਾਂ ਦਾ ਦਿਸਦਾ ਹੀ ਕੱਖ ਨਹੀਂਗਾ। ਉਹ ਤਾਂ ਜਿਵੇਂ ਅਸੀਂ ਬੌਂਦਲ ਜਾਂਦੇ ਆ ਇੱਕ ਕਿਸਮ ਦੇ, ਜੋ ਮੂਹਰੇ ਬਹੁਤ ਤੇਜ਼ ਹਾਈ ਬੀਮ ਪੈਂਦੇ ਆ ਨਾ। ਤੇ ਉਹਨਾਂ ਨੂੰ ਵੀ ਬੇਨਤੀ ਆ ਪ੍ਰਸ਼ਾਸਨ।
ਇੱਕ ਉਧਰ ਕੋਰਾ ਹੁੰਦਾ, ਇੱਕ ਲਾਈਟਾਂ ਪੈ ਜਾਂਦੀਆਂ,
ਹਾਂਜੀ, ਲਾਈਟ ਤਾਂ ਉਹ ਇੰਨੀ ਤੇਜ਼ ਆ ਹੁੰਦੀ ਆ ਕਈਆਂ ਲੋਕਾਂ ਦੀ, ਕਈ ਤਾਂ ਉਹ ਫਲੈਸ਼ ਲਾਈਟਾਂ ਲਾਉਂਦੇ ਆ, ਉਹ ਟ੍ਰਿਪ ਕਰਦੀਆਂ ਜੀ। ਉਹ ਟ੍ਰਿਪ ਕਰਨਾ ਚਮਕਾਰਾ ਜਦੋਂ ਇੰਨਾ ਪੈਂਦਾ ਤੇ ਇੱਕਦਮ ਬੰਦਾ ਮਤਲਬ ਚੰਦਲਾ ਆ ਜਾਂਦਾ ਵਾ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹੋ ਜਿਹੀਆਂ ਲਾਈਟਾਂ ਹਾਂ ਧਿਆਨ ਦੇਣਾ ਚਾਹੀਦਾ ਜੀ ਲੋਕਾਂ ਨੂੰ ਆਪ ਵੀ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਸਭ ਸੂਝਵਾਨ ਆਪਦੇ ਆਪ ਨੂੰ ਅਖਵਾਉਂਦੇ ਹਾਂ ਤੇ ਇਹ ਵੀ ਆਪਾਂ ਸਾਰੇ ਲੋਕਾਂ ਦੀ ਜ਼ਿੰਦਗੀ ਦਾ ਧਿਆਨ ਰੱਖੀਏ, ਘੱਟ ਡਾਊਨ ਬੀਮ।
ਇਹਨਾਂ ਵੱਲ ਧਿਆਨ ਦੇਣਾ ਚਾਹੀਦਾ।